ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚਿਆ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਕਸਬਾ ਰਾਓੁਵਾਲ ਦੇ ਵਿੱਚ, ਜਿੱਥੇ ਕਿ ਪਿੰਡ ਵਾਲਿਆਂ ਨੂੰ ਕਾਫੀ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਦੱਸਿਆ ਜਾਂਦਾ ਹੈ ਕਿ ਕਬਰਾਂ ਨੂੰ ਵੀ ਇਹੋ ਰਸਤਾ ਜਾਂਦਾ ਹੈ ਤੇ ਕਿੰਨਾ ਇੱਥੇ ਪਾਣੀ ਖੜਾ ਹੋਇਆ ਹੈ ਤੇ ਔਰ ਜੋ ਪਾਣੀ ਜਿਹੜਾ ਛੱਪੜ ਦਾ ਨਿਕਲ ਕੇ ਬਾਹਰ ਆ ਚੁੱਕਿਆ, ਕਬਰਾਂ ਨੂੰ ਵੀ ਰਸਤਾ ਇੱਥੇ ਜਾਂਦਾ। ਇੱਥੇ ਇੱਕ ਕੁਝ ਨਾਲ ਹੀ ਚਰਚ ਹੈ, ਐਤਵਾਰ ਚਰਚ ਵੀ ਲੱਗਦਾ ਹੈ ਔਰ ਪਿੰਡ ਵਾਸੀਆਂ ਨੂੰ ਬਹੁਤ ਹੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਇੱਥੇ ਕੋਈ ਪ੍ਰਾਹੁਣਾ ਵੀ ਆਉਣ ਤੋਂ ਡਰਦਾ ਹੈ ਕਿ ਯਾਰ ਉੱਥੇ ਜਾ ਕੇ ਕੀ ਕਰਨਾ, ਕਿ ਉੱਥੇ ਤੇ ਪਾਣੀ ਬਹੁਤ ਖੜਾ ਹੋਇਆ, ਜਾਂਦਿਆਂ ਨੂੰ ਲਿਬੜਨਾ ਹੀ ਆ। ਸਾਡੇ ਨਾਲ ਪਿੰਡ ਵਾਸੀ ਮੌਜੂਦ ਨੇ ਔਰ ਸਰਕਾਰ ਨੇ ਅਜੇ ਤੱਕ ਇਹਨਾਂ ਦੇ ਪਿੰਡ ਦੀ ਪੰਚਾਇਤੀ ਪੈਲੀ ਬਹੁਤ ਆ, ਸਰਕਾਰ ਨੇ ਅਜੇ ਤੱਕ ਉਹਦੀ ਵੀ ਕੋਈ ਸੁਣਵਾਈ ਨਹੀਂ ਕੀਤੀ। ਜਿਸ ਤਰ੍ਹਾਂ ਕਿ ਪਿਛਲੇ ਸਾਲ ਵੀ ਜੋ ਪੰਚਾਇਤੀ ਬੋਲੀ ਹੋਈ ਸੱਤ ਲੱਖ ਚੁਰਾਸੀ ਹਜ਼ਾਰ ਦੇ ਕਰੀਬ ਬੋਲੀ ਹੋਈ ਸੀ, ਪਰ ਛੱਪੜ ਦੀ ਸਫਾਈ ਕੁਝ ਵਾਰ ਹੋਈ ਆ, ਹਾਲਾਂ ਤੱਕ ਕਿ ਕੋਈ ਨਾ ਕੋਈ ਛੱਪੜ ਵੀ ਨਹੀਂ ਇੱਥੇ ਕੋਈ ਮੁਹੱਈਆ ਕਰਵਾਇਆ ਗਿਆ ਕਿ ਪੰਚਾਇਤੀ ਜ਼ਮੀਨ ਬਾਹਰ ਵੀ ਇਹਨਾਂ ਦੀ ਸਾਈਡ ਤੇ ਹੈਗੀ ਆ, ਹੋ ਸਕਦਾ ਕਿ ਪਾਈਪ ਲਾਈਨ ਵੀ ਪੈ ਸਕਦੀ ਆ, ਪਰ ਸਰਕਾਰਾਂ ਬਹੱਤਰ ਸਾਲ ਹੋ ਗਏ ਨੇ ਆਈਆਂ ਹੋਈਆਂ, ਪਰ ਅਜੇ ਤੱਕ ਸਰਕਾਰਾਂ ਦੀਆਂ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਤਸਵੀਰ ਦਿਖਾਵਾਂਗੇ, ਆਪਣੀਆਂ ਪੈਲੀਆਂ ਦੇ ਵਿੱਚੋਂ ਦੀ ਆ ਰਹੇ ਨੇ, ਕਿਸ ਤਰ੍ਹਾਂ ਬੰਨੇ ਦੇ ਬੰਨੇ ਦੇ ਨਾਲ ਸਾਈਕਲ ਲੈ ਕੇ ਆ ਰਹੇ ਨੇ, ਕਿੰਨੀਆਂ ਦਿੱਕਤਾਂ ਪਰੇਸ਼ਾਨੀਆਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੇ ਨਾਲ ਸਾਡੇ ਤੱਕ ਪਹੁੰਚਦੇ ਨੇ ਤੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਸਰ, ਕਦੋਂ ਦਾ ਇਹ ਮਸਲਾ ਉੱਠਿਆ ਹੋਇਆ ਆ, ਕਦੋਂ ਦਾ ਇਹ ਮੁੱਦਾ ਭਖਿਆ ਏ ਤੁਹਾਡੇ ਪਿੰਡ ਦੇ ਵਿੱਚ, ਕਿ ਕਾਫੀ ਤੁਹਾਨੂੰ ਵੀ ਦਿੱਕਤਾਂ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਰਿਹਾ ਹੈ। ਮੈਂ ਕੈਮਰਾਮੈਨ ਜੀ ਨਾਲ ਗੱਲਬਾਤ ਕਰਾਂਗਾ ਕਿ ਸਾਡੇ ਕੈਮਰਾਮੈਨ ਜੀ ਆਓ ਮਾੜਾ ਜਿਹਾ, ਆਪਾਂ ਇੱਕ ਵਾਰ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਕਿ ਜੋ ਤੁਹਾਡੇ ਪਿੰਡ ਦਾ ਮਸਲਾ ਹੈ, ਦੇਖੋ ਕਿਸ ਤਰ੍ਹਾਂ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਕਿਸਾਨ ਵੀਰ ਜੋ ਆਪਣੇ ਖੇਤਾਂ ਦੇ ਵਿੱਚੋਂ ਆ ਰਹੇ ਨੇ, ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਦੀ ਲੰਘ ਰਹੇ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ ਉਹ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਪਿੰਡ ਦੇ ਵਿੱਚ ਤੁਹਾਡਾ ਪੈਲੀਆਂ ਨੂੰ ਵੀ ਲਾਂਘਾ ਲੱਗਦਾ ਏ ਔਰ ਕਬਰਾਂ ਨੂੰ ਵੀ ਲਾਂਘਾ ਲੱਗਦਾ ਏ ਔਰ ਸਕੂਲ ਨੂੰ ਵੀ ਲੱਗਦਾ ਹੈ, ਚਰਚ ਨੂੰ ਵੀ ਲੱਗਦਾ ਆ ਔਰ ਇੱਥੇ ਬਾਬੇ ਰਾਊ ਜੀ ਦੀ ਜਗ੍ਹਾ ਆ, ਉਧਰ ਨੂੰ ਵੀ ਲੱਗਦਾ ਆ, ਚਾਰੇ ਪਾਸੇ ਪਿੰਡ ਦੇ ਵਿੱਚ ਪਾਣੀ ਓ ਪਾਣੀ ਆ। ਕੀ ਕਹਿਣਾ ਚਾਹੋਗੇ, ਕੋਈ ਨਿਕਾਸ ਅਜੇ ਤੱਕ ਕਿਉਂ ਨਹੀਂ ਹੋ ਰਿਹਾ?
ਵੇਖੋ ਜੀ, ਪਿਛਲੀਆਂ ਸਰਕਾਰਾਂ ਨੇ ਤਾਂ ਕੁਝ ਨਹੀਂ ਜੇ ਕੀਤਾ।
ਜੀ।
ਅਸੀਂ ਇਹ ਚਾਹੁੰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਹੁਣ ਅੱਜ ਦੀਆਂ ਸਰਕਾਰਾਂ ਵੀ ਕੁਝ ਕਰਨ, ਪਿੰਡ ਦਾ ਸੁਧਾਰ ਹੋਵੇ, ਹਨਾ।
ਜੀ। ਜੀ।
ਸਾਰੇ ਪਿੰਡ ਨੂੰ ਚਾਰ ਚੁਫੇਰੇ ਨਰਕ ਹੀ ਬਣਿਆ।
ਜੀ।
ਲੰਘਣ ਵਾਸਤੇ ਬੱਚੇ ਕੀ ਛੋਟੇ ਕੀ ਸਕੂਲਾਂ 'ਚ ਜਾਂਦੇ ਨੇ ਬੱਚੇ, ਉਹ ਵੀ ਨਹੀਂ ਵਿਚਾਰੇ ਜਾ ਸਕਦੇ।
ਜੀ। ਜੀ।
ਇਸ ਕਰਕੇ ਬਹੁਤ ਪਰੇਸ਼ਾਨੀਆਂ ਨੇ। ਘਰਾਂ ਵਿੱਚ ਵੀ ਪਾਣੀ ਆਇਆ, ਬਾਬਾ ਉਹਦੀ ਜਗ੍ਹਾ ਇਤਿਹਾਸਕ ਹੈ, ਉੱਥੇ ਵੀ ਜਾਣ ਤੋਂ ਬਹੁਤ ਦਿੱਕਤ ਹੈ, ਮੱਥਾ ਟੇਕਣ ਜਾਣਾ ਹੁੰਦਾ ਉਹ ਵੀ ਨਹੀਂ ਜਾਇਆ ਜਾਂਦਾ ਜੀ।
ਹਿੰਦੂਆਂ ਦਾ ਪਿੰਡ ਆ।
ਇਸ ਕਰਕੇ ਪ੍ਰਸ਼ਾਸਨ ਨੂੰ ਇਹੋ ਬੇਨਤੀ ਹੈ ਵੀ ਸਾਡੇ ਪਿੰਡ ਦਾ ਵੱਧ ਤੋਂ ਵੱਧ ਸੁਧਾਰ ਕੀਤਾ ਜਾਵੇ।
ਜੀ।
ਤੇ ਜਿਹੜਾ ਪਾਣੀ ਦਾ ਨਿਕਾਸ ਕੀਤਾ ਜਾਵੇ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਸਰ, ਜੋ ਤੁਹਾਡੇ ਪਿੰਡ ਦੇ ਵਿੱਚ ਸਮੱਸਿਆ?
ਵੇਖੋ ਜੀ, ਸਾਡੇ ਸੀਨੀਅਰ ਮੈਂਬਰ ਪੰਚਾਇਤ ਨੇ ਹਿੰਦੂ ਧਰਮ ਚੋਂ ਇਸ ਟਾਈਮ ਇਹਨਾਂ ਕੋ ਹੀ ਵਾਗਡੋਰ ਪਿੰਡ ਦੀ, ਮਤਲਬ ਆਮ ਪਾਰਟੀ ਦੀ ਅਸੀਂ ਸਾਰਾ ਪਿੰਡ ਸਮੁੱਚਾ ਨਾਲ ਆ ਤੇ ਇਹਨਾਂ ਦੀ ਅਗਵਾਈ 'ਚ ਕੰਮ ਕਰਨੇ ਆ ਮਤਲਬ ਅਸੀਂ ਚਾਹੁੰਦੇ ਆ ਵੀ ਪਿੰਡ ਦਾ ਸੁਧਾਰ ਹੋਵੇ ਛੱਬੀ ਸਤਾਈ ਕਿੱਲੇ ਪਿੰਡ ਦੀ ਪੰਚਾਇਤ ਆ ਚਾਲੀ ਲੱਖ ਤੋਂ ਕਰੀਬ ਸਾਲ ਪੰਜ ਸਾਲ ਦੀ ਆਮਦਨ ਇੱਥੇ, ਗ੍ਰਾਂਟ ਵਾਧੂ ਆਉਂਦੀ ਆ ਮਤਲਬ ਪਿਛਲੀ ਸਰਕਾਰ ਨੇ ਪੈਸਾ ਬੜਾ ਭੇਜਿਆ, ਪਿੰਡ ਦੇ ਸਰਪੰਚ ਨੇ ਉਸ ਪੈਸੇ ਦੀ ਦੁਰਵਰਤੋਂ ਕੀਤੀ ਆ ਇਸ ਗੱਲ ਦੀ ਮੈਂ ਦਈ ਸਾਡੇ ਨਾਲ ਮੈਂਬਰ ਸਾਹਿਬ ਨੇ ਪੁੱਛ ਲਓ ਕੋਈ ਮੈਂਬਰ ਸਾਹਿਬ, ਗੱਲ ਸੱਚ ਹੈ ਕਿ ਝੂਠ ਹੈ ਜੀ?
ਜੀ, ਜੀ। ਜੀ, ਜੀ। ਜੀ। ਜੀ, ਜੀ। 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 ਜੀ।
ਪੈਸਾ ਤਾਂ ਚਲੋ ਜੀ ਬਥੇਰਾ ਆ
ਜੀ,
ਤੇ ਲੱਗਾ ਨਹੀਂ,
ਨਿਕਾਸ ਨਹੀਂ ਹੋਇਆ ਪੂਰਾ ਪਿੰਡ ਦਾ।
ਜੀ,
ਵਿਕਾਸ ਤੇ ਹੋਣਾ ਚਾਹੀਦਾ ਸੀ ਨਾ।
ਤੇ ਨਾ ਸੰਦਾਂ ਬਾਰੇ ਪੁੱਛੋ ਵੀ ਨਾ ਵੰਡੀਆਂ ਸੰਦਾਂ ਵੰਡੀਆਂ।
ਜੀ।
ਸੰਦਾਂ ਤਾਂ ਫਿਰ ਬਾਅਦ ਚ ਹੀ ਕਰਾਂਗੇ ਗੱਲ।
ਜੀ ਜੀ ਜੀ। ਅੱਛਾ ਜੀ, ਸੰਦਾਂ ਦੀ ਗੱਲ ਚੱਲ ਰਹੀ ਆ, ਸੰਦਾਂ ਦੀਆਂ ਐਪਲੀਕੇਸ਼ਨਾਂ ਵੀ ਦਿੱਤੀਆਂ ਆ ਔਰ ਪੰਜ ਪੰਜ ਮਰਲੇ ਦੇ ਜਿਹੜੇ ਪਲਾਟ ਸੀ ਉਹਨਾਂ ਦੀਆਂ ਵੀ ਐਪਲੀਕੇਸ਼ਨਾਂ ਕਾਫੀ ਦੇ ਚੁੱਕੇ ਨੇ, ਪਰ ਹਜੇ ਤੱਕ ਕੋਈ ਵੀ ਹੱਲ ਨਹੀਂ ਹੋਇਆ। ਆਪਾਂ ਕਿਹਾ ਆ ਰਸਤਾ ਜਿਹੜਾ ਵਾ ਕਿ ਪਾਣੀ ਬਾਹਰ ਨਿਕਲ ਰਿਹਾ, ਰੋਡ ਦੇ ਉੱਪਰ ਕਾਫੀ ਪਾਣੀ ਚੜ ਗਿਆ ਔਰ ਜੋ ਛੱਪੜ ਦੇ ਪੱਤੇ ਨੇ, ਜੋ ਘਾਹ ਹੁੰਦਾ ਉਹ ਵੀ ਘਾਹ ਵੀ ਉੱਪਰ ਆ ਚੁੱਕਿਆ ਰੋਡ ਦੇ ਉੱਪਰ। ਕੀ ਕਹਿਣਾ ਚਾਹੋਗੇ ਇਸ ਬਾਰੇ?
ਸਾਡੇ ਤਾਂ ਭਾਜੀ ਨਿਆਣੇ ਆ ਵੇਖੋ ਬਿਮਾਰ ਹੋ ਗਏ, ਇਨਫੈਕਸ਼ਨ ਹੋ ਗਈ ਨਿਆਣਿਆਂ ਨੂੰ।
ਅੱਛਾ ਜੀ।
ਸਕੂਲ ਜਾਂਦੇ, ਸਕੂਲ ਜਾਣ ਤੋਂ ਵੀ ਬੈਠੇ ਘਰੇ ਬੈਠੇ ਆ ਤੇ ਸਰਕਾਰ ਕੁਛ ਕਰਦੀ ਨਹੀਂ, ਸਾਡੇ ਪਿੰਡ ਨੂੰ ਸਾਫ਼ ਹੀ ਨਹੀਂ ਕਰਦੀ ਆ ਕੇ।
ਜੀ, ਤੇ ਤੁਸੀਂ ਕੋਈ ਲਿਖਤੀ ਰੂਪ ਦੇ ਵਿੱਚ ਉੱਤੇ ਦਿੱਤਾ ਗਾੜੀ ਕੁਝ?
ਹਾਂਜੀ, ਦਿੱਤਾ ਹੈ।
ਅੱਛਾ, ਅਜੇ ਤੱਕ ਕੋਈ ਸੁਣਵਾਈ ਕੀਤੀ ਗਈ ਜਾਂ ਨਹੀਂ?
ਨਹੀਂ ਕੀਤੀ।
ਠੀਕ ਹੈ ਜੀ। ਹੁਣ ਸਰਕਾਰ ਤੋਂ ਕੀ ਮੰਗ ਚਾਹੁੰਦੇ ਤੁਸੀਂ?
ਆਪਾਂ ਇਹ ਮੰਗ ਸਾਡੀ ਕਿ ਸਾਡੀ ਹੈ ਨਾ ਸੜਕਾਂ ਬਣਵਾਉਣ ਤੇ ਗਲੀਆਂ ਦੀ ਸਫਾਈ ਕਰਨ, ਗਲੀਆਂ ਵਿੱਚ ਪਾਣੀ ਗੋਡੇ ਗੋਡੇ ਆਣ ਕੇ ਖਲੋਤਾ ਆ।
ਠੀਕ ਹੈ ਜੀ। ਅੱਛਾ ਮਾਤਾ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਇਹੋ ਕਹਿਣਾ ਚਾਹੁੰਦੇ ਆ ਵੀ ਸਾਡੇ ਪਿੰਡ ਦਾ ਜਿਹੜਾ ਵਿਕਾਸ ਹੋਣਾ ਚਾਹੀਦਾ। ਛੱਪੜਾਂ ਦੇ ਵਿੱਚ ਇੰਨਾ ਕੁ ਪਾਣੀ ਆ ਵੀ ਬੱਚੇ ਜਾਣ ਤੋਂ ਵੀ ਬਹੁਤ ਸਾਰੇ ਮੁਸ਼ਕਲ ਹੁੰਦੀ ਆ, ਸਾਨੂੰ ਬਹੁਤ ਪਰੇਸ਼ਾਨੀਆਂ ਕਰਨੀਆਂ ਪੈਂਦੀਆਂ।
ਹੁਣ ਵੇਖੋ ਜਿੱਥੇ ਤੁਹਾਡਾ ਕਬਰਾਂ ਨੂੰ ਰਸਤਾ ਜਾਂਦਾ ਆ, ਇੱਕ ਇੱਥੇ ਐਤਵਾਰ ਚਰਚ ਵੀ ਲੱਗਦਾ ਆ, ਇਸ ਬਾਰੇ ਲੰਘਣ ਦੀ ਕਿੰਨੀ ਪਰੇਸ਼ਾਨੀ ਆਉਂਦੀ?
ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਜੇ ਸਾਡੇ ਕੋਈ ਮਰਗ ਹੋ ਜਾਂਦੀ ਆ, ਸਾਨੂੰ ਲੰਘਣ ਦੀ ਵੀ ਬਹੁਤ ਸਾਰੀ ਦਿੱਕਤ ਹੁੰਦੀ ਆ, ਚਰਚ ਜਾਣ ਦੀ ਵੀ ਸਾਨੂੰ ਦਿੱਕਤ ਹੁੰਦੀ ਆ। ਸਾਡੇ ਘਰਾਂ ਵਿੱਚ ਪਾਣੀ ਵੜਿਆ ਆਣ ਕੇ। ਅਸੀਂ ਸਰਕਾਰ ਕੋਲ ਇਹੋ ਮੰਗ ਕਰਨੇ ਆ ਵੀ ਸਾਡੇ ਪਿੰਡ ਦਾ ਵਿਕਾਸ ਹੋਣਾ ਚਾਹੀਦਾ।
ਠੀਕ ਹੈ ਜੀ। ਅੱਛਾ ਭੈਣ ਜੀ, ਕੀ ਕਹਿਣਾ ਚਾਹੋਗੇ?
ਇੱਥੇ ਇਹ ਹਿਸਾਬ ਆ ਵੀ ਪਾਣੀ ਜਿਹੜਾ ਗਲੀਆਂ ਦੇ ਵਿੱਚ ਬਹੁਤ ਆ।
ਹਾਂਜੀ।
ਤੇ ਦਿੱਕਤ ਇਹ ਵਾ ਵੀ ਇੱਥੇ ਲੰਘਿਆ ਵੀ ਨਹੀਂ ਜਾਂਦਾ ਗਲੀਆਂ ਤੱਕ ਪਾਣੀ ਆ ਫੁੱਟ ਫੁੱਟ ਘਰਾਂ ਦੇ ਗਾੜੀ ਵੀ ਪਾਣੀ ਆ, ਜਿਹੜਾ ਮੱਛਰ ਆ, ਮੱਖੀ ਆ ਬਹੁਤ ਜ਼ਿਆਦਾ ਵਾ।
ਜੀ। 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 ਅੱਛਾ ਜੀ।
ਦਿੱਕਤ ਇਹ ਵਾ ਵੀ ਇੱਥੋਂ ਲੰਘਿਆ ਤਾਂ ਜਾਂਦਾ ਨਹੀਂ ਆ।
ਪੰਚਾਇਤ ਨੇ ਤੇ ਕੋਈ ਸੁਣਵਾਈ ਨਹੀਂ ਕੀਤੀ, ਵਿਚਾਰੇ ਮਹੱਲੇ ਵਾਲਿਆਂ ਨੇ ਕੁਝ ਪੈਸੇ ਇਕੱਠੇ ਕਰਕੇ ਨਾਲ ਦੀ ਨਾਲ ਕੁਝ ਗਰਾਈ ਇਕੱਠੀ ਕਰਕੇ ਮਿੱਟੀ ਪਵਾਉਣ ਦੀ ਸੋਚਿਆ ਆ, ਕੁਝ ਪਵਾ ਵੀ ਦਿੱਤੀ ਆ ਤੇ ਹੋਰ ਗਾੜੀ ਵੀ ਪਵਾਉਣਗੇ। ਭੈਣ ਜੀ, ਕੀ ਕਹਿਣਾ ਚਾਹੀਦਾ ਤੁਹਾਨੂੰ, ਇਹ ਕੀ ਕਹਿਣਾ ਮੰਗਦੇ ਹੋ ਤੁਸੀਂ ਕਿ ਪਹਿਲਾਂ ਵੀ ਮਿੱਟੀ ਜਿਹੜੀ ਗਰਾਈ ਕਰਕੇ ਤੁਸੀਂ ਪਵਾਈ ਆ, ਹੁਣ ਫੇਰ ਤੁਸੀਂ ਗਰਾਈ ਕਰ ਰਹੇ ਹੋ, ਸਰਕਾਰ ਕੀ ਕਰ ਰਹੀ ਆ?
ਸਰਕਾਰ ਤਾਂ ਕੁਛ ਵੀ ਨਹੀਂ ਕਰਦੀ ਤੇ ਜਿਹੜਾ ਕੋਈ ਆਉਂਦਾ ਵਾ ਤੇ ਵੇਖ ਕੇ ਚੱਲ ਜਾਂਦਾ, ਕਰਦਾ ਕੁਛ ਵੀ ਨਹੀਂ ਹੈ।
ਜੀ। ਠੀਕ ਹੈ ਜੀ।
ਤੇ ਬਸ ਖਾਣ ਨੂੰ ਹੀ ਆ, ਜਿਹੜਾ ਕੋਈ ਅੱਗੇ ਲੱਗਦਾ ਖਾ ਕੇ ਲਾਂਬੇ ਹੁੰਦਾ।
ਠੀਕ ਹੈ ਜੀ।
ਹੈਂ ਇਦਾਂ ਵਾ।
ਠੀਕ
ਤੇ ਸਾਡੀ ਇਹ ਮੰਗ ਆ ਵੀ ਜਿਹੜਾ ਵੀ ਕੋਈ ਇੱਥੇ ਗਾੜੀ ਆਵੇ ਸਾਡੇ ਪਿੰਡ ਦਾ ਵਿਕਾਸ ਕਰੇ।
ਠੀਕ ਹੈ ਜੀ।
ਠੀਕ ਹੈ।
ਅੱਛਾ ਕਾਮਰੇਡ ਸਾਹਿਬ, ਕੀ ਕਹਿਣਾ ਚਾਹੋਗੇ ਇਸ ਬਾਰੇ ਜਿਹੜਾ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਕਬਰਾਂ ਨੂੰ ਰਾਹ ਜਾਂਦਾ ਆ, ਬਿਲਕੁਲ ਮੀਂਹ ਦੇ ਪਾਣੀ ਦੇ ਨਾਲ ਬਲੌਕ ਹੋਇਆ ਆ, ਲੰਘਿਆ ਜਾਂਦਾ ਨਹੀਂ। ਇੱਥੇ ਸਨੀ ਮਰ ਗਿਆ ਸੀਗਾ, ਗੀਤਨ ਦਾ ਮੁੰਡਾ।
ਅੱਛਾ ਜੀ।
ਗੀਤਨ ਮਸੀਹ ਦਾ, ਤੇ ਉਹ ਪਾਣੀ ਦੇ ਵਿੱਚੋਂ ਦੀ ਖੜਿਆ ਸੀਗਾ। ਜਿਹੜਾ ਵੀ ਸਰਪੰਚ ਬਣਦਾ ਇੱਥੇ ਖਾਣ ਨੂੰ ਬਣਦਾ ਆ, ਕੋਈ ਪਿੰਡ ਦਾ ਕੋਈ ਸੋਚਣ ਦੀ ਨਹੀਂ ਬਣਦਾ। ਕੋਈ ਪੈਸੇ ਜਿਹੜੇ ਨੇ ਖਾ ਪੀ ਜਾਂਦੇ ਨੇ ਤੇ ਹਜਮ ਕਰ ਜਾਂਦੇ ਨੇ, ਤੇ ਮਜ਼ਦੂਰ ਬਿਮਾਰ ਹੋਣ ਤੱਕ ਗਏ ਨੇ। ਲੋਕਾਂ ਦੇ ਬੱਚੇ ਜਿਹੜੇ ਨੇ ਬਿਮਾਰ ਹੋ ਗਏ ਨੇ, ਮੱਛਰ ਵੜ ਵੜ ਤੇ ਪਾਣੀ ਜਿਹੜਾ ਲੰਘਿਆ ਨਹੀਂ ਜਾਂਦਾ।
ਅੱਛਾ ਜੀ ਕੈਮਰਾਮੈਨ ਜੀ, ਮੈਂ ਤੁਹਾਨੂੰ ਵਿਖਾਉਣਾ ਚਾਹਾਂਗਾ, ਕੈਮਰਾਮੈਨ ਜੀ ਇੱਧਰ ਮਾੜਾ ਜਿਹਾ ਸਾਡੇ ਦਰਸ਼ਕਾਂ ਨੂੰ ਵਿਖਾਓਗੇ ਕਿਸ ਤਰ੍ਹਾਂ ਲੋਕਾਂ ਨੂੰ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਕਿ ਪਾਣੀ ਦੇ ਵਿੱਚੋਂ ਦੀ ਨਿਕਲ ਕੇ ਵਿਚਾਰੇ ਆ ਰਹੇ ਨੇ ਔਰ ਡੈਂਗੂ ਮਲੇਰੀਆ ਵਰਗੀਆਂ ਬਿਮਾਰੀਆਂ ਜੋ ਪਿੰਡ ਵਾਸੀਆਂ ਨੂੰ ਜਕੜ ਵੀ ਰਹੀਆਂ ਨੇ, ਕੁਝ ਫੈਲ ਵੀ ਰਿਹਾ ਆ। ਆਪਾਂ ਫੇਰ ਕਾਮਰੇਡ ਸਾਹਿਬ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਹ ਵੇਖੋ ਜੀ ਕਿਸ ਤਰ੍ਹਾਂ ਕੀ ਹਾਲ ਬਣੇ ਹੋਏ ਨੇ ਰਾਓੁਵਾਲ ਦੇ।
ਅਸੀਂ ਪਿਛਲੇ ਸਮੇਂ ਦੇ ਵਿੱਚ ਬੀਡੀਓ ਦਫ਼ਤਰ ਬੈਠੇ ਹਾਂ ਤੇ ਬੀਡੀਓ ਨੇ ਇੱਥੇ ਟੀਮ ਘੱਲੀ ਸੀ ਤੇ ਮੈਨੂੰ ਫੋਨ ਕੀਤਾ ਸੀਗਾ ਵੀ ਮੈਂ ਕਿੱਦਾਂ ਲੰਘਾਂ ਪਾਣੀ ਚੋਂ ਦੀ। ਜੇ ਅਫਸਰ ਨਹੀਂ ਪਾਣੀ ਲੰਘ ਸਕ ਪਾਣੀ ਦੇ ਵਿੱਚ ਦੀ ਲੰਘ ਸਕਦੇ ਤੇ ਲੋਕ ਕਿੱਦਾਂ ਲੰਘਣਗੇ? ਲੋਕ ਤੇ ਆਵਾਜ਼ਾਰ ਹੋ ਗਏ ਨੇ। ਅੱਜ ਹੀ ਕੋਈ ਪਿੰਡ ਰਾਓੁਵਾਲ ਦੇ ਵਿੱਚ ਕੋਈ ਮਰਗ ਹੋ ਜਾਂਦੀ ਆ ਤੇ ਕੋਈ ਲਾਸ਼ ਲੈ ਕੇ ਇੱਥੋਂ ਦੀ ਲੰਘ ਨਹੀਂ ਸਕਦਾ। ਮੈਂ ਬੀਡੀਓ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਆਪਣੀ ਟੀਮ ਘੱਲ ਕੇ ਤੇ ਇੱਥੇ ਮੌਕਾ ਵੇਖਿਆ ਜਾਏ, ਨਹੀਂ ਤੇ ਮਜਬੂਰ ਹੋ ਕੇ ਰਾਓੁਵਾਲ ਦੇ ਲੋਕ ਜਿਹੜੇ ਨੇ ਤੇਰੇ ਦਫ਼ਤਰ ਦੇ ਵਿੱਚ ਬਹਿਣਗੇ। ਮੈਂ ਇਹਨਾਂ ਬੋਲਦਾ, ਬੜੇ ਧੰਨਵਾਦੀ।
ਠੀਕ ਹੈ। ਚਾਹੋਗੇ ਜੋ ਤੁਹਾਡੇ ਪਿੰਡ ਦੇ ਵਿੱਚ ਇੱਕ ਕਾਫੀ ਪਾਣੀ ਨੂੰ ਲੈ ਕੇ ਖਸਤਾ ਹਾਲਾਤ ਹੋਏ ਨੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਵੇਖੋ ਸਰ, ਪਹਿਲੀ ਗੱਲ ਵਾ ਕਿ ਇਹ ਚਰਚ ਨੂੰ ਜਿਹੜਾ ਰਸਤਾ ਜਾਂਦਾ ਵਾ ਕਿੰਨਾ ਖਰਾਬ ਆ।
ਹਾਂਜੀ।
ਤੁਸੀਂ ਵੇਖ ਸਕਦੇ ਜੇ ਇਹ ਚਰਚ ਨੂੰ ਵੀ ਜਾਂਦਾ, ਸਕੂਲ ਨੂੰ ਵੀ ਜਾਂਦਾ ਵਾ।
ਜੀ। ਜੀ।
ਬੱਚਿਆਂ ਦੇ ਪੈਰ ਖਰਾਬ ਹੋ ਗਏ ਨੇ।
ਜੀ।
ਮੰਨ ਲਓ ਜਾਂਦਾ ਜਾਂਦਾ ਪੈਰ ਇੱਧਰ ਨੂੰ ਪੈ ਜੇ ਛੱਪੜ ਵੱਲ ਨੂੰ, ਦੋ ਦੋ ਫੁੱਟ ਡੂੰਘਾ ਵਾ, ਉਸ ਦਾ ਕੌਣ ਜ਼ਿੰਮੇਵਾਰ ਵਾ?
ਜੀ। ਜੀ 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 ਪੰਦਰਾਂ ਫੁੱਟ ਡੂੰਘਾ ਛੱਪੜ ਦੱਸ ਰਹੇ ਨੇ।
ਉਸ ਦਾ ਕੌਣ ਹਾਂਜੀ, ਕੌਣ ਜ਼ਿੰਮੇਵਾਰ ਵਾ?
ਜੀ।
ਬਾਕੀ ਇਹ ਗੱਲ ਆ ਕਿ ਸਕੂਲ ਤੋਂ ਲਾਗੋਂ ਕਬਰਸਤਾਨ ਨੂੰ ਵੀ ਰਸਤਾ ਜਾਂਦਾ। ਥੋੜੇ ਦਿਨ ਹੋ ਗਏ ਇੱਥੇ ਇੱਕ ਮੌਤ ਹੋ ਗਈ ਨੌਜਵਾਨ ਦੀ।
ਜੀ।
ਜਿੰਨੇ ਵੀ ਰਿਸ਼ਤੇਦਾਰ ਆਏ ਸਭ ਇਹੋ ਹੀ ਗੱਲ ਕਹਿੰਦੇ ਸੀ ਵੀ ਇਹ ਪਿੰਡ ਦੇ ਸਰਪੰਚ ਮੈਂਬਰ ਕੋਈ ਵਿਕਾਸ ਨਹੀਂ ਹੈਗਾ।
ਜੀ।
ਤੇ ਅਸੀਂ ਬਹੁਤ ਜ਼ਿਆਦਾ ਸ਼ਰਮਿੰਦੇ ਹੋਏ ਹਾਂ।
ਜੀ।
ਇਸ ਕਰਕੇ ਅਸੀਂ ਪ੍ਰਸ਼ਾਸਨ ਗਾੜੀ ਬੇਨਤੀ ਆ ਸਾਡੀ ਕਿ ਸਾਡੇ ਆਣ ਕੇ ਪਿੰਡ ਦੇ ਹਾਲਾਤ ਵੇਖੇ ਜਾਣ ਤੇ ਪਿੰਡ ਦਾ ਵਿਕਾਸ ਕੀਤਾ ਜਾਏ।
ਜੀ।
ਅਲੱਗ ਹੁੰਦਾ ਵਾ।
ਜੀ।
ਤੁਸੀਂ ਵੇਖ ਰਹੇ ਜੇ ਇੱਥੋਂ ਲੈ ਕੇ ਤੇ ਉੱਥੋਂ ਤੱਕ ਕਿੰਨਾ ਪਾਣੀ ਜਾ ਰਿਹਾ।
ਜੀ।
ਕੋਈ ਆ ਚਰਚ ਵਾ, ਚਰਚ ਚਰਚ ਤੋਂ ਇਹ ਆ ਵੀ ਚਰਚ ਆ, ਇਸ ਤੋਂ ਪਰਲੇ ਪਾਸੇ ਵੀ ਇੱਕ ਚਰਚ ਵਾ। ਜੇ ਇੱਥੋਂ ਦੀ ਕੋਈ ਲੰਘਦਾ ਤੇ ਕਿੰਨੀ ਦਿੱਕਤ ਹੁੰਦੀ ਆ।
ਜੀ।
ਅਸੀਂ ਤੇ ਪ੍ਰਸ਼ਾਸਨ ਗਾੜੀ ਇਹੋ ਬੇਨਤੀ ਕਰਦੇ ਹਾਂ ਵੀ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ।
ਜੀ ਠੀਕ ਹੈ ਜੀ, ਧੰਨਵਾਦ ਜੀ। ਅੱਛਾ ਪਾਸਟਰ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਲਾਂਕਿ ਉਹਨਾਂ ਨੇ ਪਿੰਡ ਦੀ ਪ- ਪਿੰਡ ਨੂੰ ਪੰਜ ਪੰਜ ਮਰਲੇ ਗਰੀਬਾਂ ਨੂੰ ਪਲਾਟ ਵੀ ਅਲਾਟ ਹੋਏ ਸੀਗੇ। ਇਹਨਾਂ ਚੰਨੀ ਤੱਕ ਵੀ ਮਾਰ ਕੀਤੀ ਕਿ ਹਾਂ ਕਿ ਸਾਡੇ ਪਿੰਡ ਦਾ ਜੋ ਆ ਕਿ ਗਰੀਬਾਂ ਦਾ ਮਸਲਾ ਹੱਲ ਹੋ ਸਕੇ। ਆਹ ਵੇਖੋ ਜੀ ਕਿਸ ਤਰ੍ਹਾਂ ਜਾ ਰਹੀਆਂ ਨੇ, ਕਿਸ ਤਰ੍ਹਾਂ ਪਾਣੀ ਦੇ ਵਿੱਚੋਂ ਦੀ ਲੰਘ ਰਹੀਆਂ ਨੇ। ਹਾਲਾਂਕਿ ਜਾਂ ਅੱਗੇ ਛੱਪੜ ਨੂੰ ਕੋਈ ਵਲਗਣ ਨਹੀਂ ਆ, ਜੇ ਮੱਝ ਦਾ ਮਾੜਾ ਜਿਹਾ ਪੈਰ ਵੀ ਫਿਸਲ ਗਿਆ ਤਾਂ ਕਾਫੀ ਭਾ- ਭਾਰੀ ਮਾਤਰਾ 'ਚ ਨੁਕਸਾਨ ਵੀ ਹੋ ਸਕਦਾ ਏ। ਆਪਾਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਂਦੇ ਆ ਕਿ ਹਾਂ ਕਿ ਆਹ ਵੇਖੋ ਜੀ ਕਿਸ ਤਰ੍ਹਾਂ ਲੰਘ ਰਹੇ ਨੇ। ਵੇਖੋ ਜੀ ਲਾਈਵ ਤਸਵੀਰਾਂ ਪਿੰਡ ਰਾਓੁਵਾਲ ਦੀਆਂ, ਕਿੰਨਾ ਪਾਣੀ ਇੱਥੇ ਗਲੀਆਂ ਨਾਲੀਆਂ ਦੇ ਵਿੱਚ ਚੜ੍ਹਿਆ ਹੋਇਆ ਏ। ਤੇ ਦੱਸਿਆ ਜਾ ਰਿਹਾ ਹੈ ਕਿ ਪਿੰਡ ਵਾਸੀਆਂ ਵੱਲੋਂ ਕਿ ਡੇਢ ਲੱਖ ਰੁਪਏ ਦੀ ਜੋ ਰਕਮ ਸਾਡੇ ਪਿੰਡ ਨੂੰ ਮੁਹੱਈਆ ਕਰਾਈ ਗਈ ਸੀ, ਪਰ ਉਸ ਡੇਢ ਲੱਖ ਰੁਪਏ ਦਾ ਵੀ ਹਜੇ ਤੱਕ ਕੁਝ ਪਤਾ ਨਹੀਂ ਚੱਲ ਰਿਹਾ ਕਿ ਹਾਂ ਕਿ ਪਿੰਡ ਦੇ ਵਿੱਚ ਕਿੱਥੇ ਲੱਗਾ ਜਾਂ ਕਿੱਥੇ ਨਹੀਂ ਲੱਗਾ। ਕੋਈ ਗਲੀ ਨਾਲੀ ਨਹੀਂ ਅਜੇ ਤੱਕ ਬਣੀ ਹੈਗੀ। ਆਪਾਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪਾਸਟਰ ਸਾਹਿਬਾਨ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਪਿੰਡ ਦੇ ਵਿੱਚ ਸਮੱਸਿਆ?
ਹਾਲਾਤ ਇਹ ਆ ਕਿ ਇਸ ਤੋਂ ਪਹਿਲਾਂ ਵੀ ਅਸੀਂ ਮੀਡੀਆ ਬੁਲਾਈ ਸੀਗੀ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਇਹੀ ਗੱਲ ਕਹੀ ਸੀਗੀ ਵੀ ਸਭ ਤੋਂ ਪਹਿਲਾਂ ਮੇਰੇ ਕੋਲ ਜਿਹੜੀਆਂ ਸੰਦਾਂ ਨੇ ਉਹਦੇ ਬਾਰੇ ਕੁਛ, ਪਾਣੀ ਦੇ ਬਾਰੇ ਕੁਛ, ਮੈਂ ਮਤਲਬ ਪਿੰਡ ਦੇ ਸਾਰੀ ਸਮੱਸਿਆ ਦੀ ਜਿਹੜੀ ਫਾਈਲ ਬਣਾਈ ਆ, ਮਤਲਬ ਹਰ ਅਫਸਰ ਤੱਕ ਪਹੁੰਚਾਈ ਆ ਔਰ ਅਪੀਲ ਕਰਨੇ ਆ ਪ੍ਰਸ਼ਾਸਨ ਨੂੰ ਕਿ ਸਾਡੀ ਬੇਨਤੀ ਨੂੰ ਸੁਣਿਆ ਜਾਏ। ਸਭ ਤੋਂ ਵੱਡੀ ਸਮੱਸਿਆ ਹੈ ਕਿ ਸਾਡੇ ਘਰਾਂ ਪਰਿਵਾਰਾਂ ਦੇ ਵਿੱਚ ਕਮਰੇ ਘੱਟ ਨੇ, ਜੀ ਜ਼ਿਆਦਾ ਨੇ, ਲੜਾਈ ਝਗੜਾ ਬੜਾ ਹੁੰਦਾ ਹੈ, ਬੋਲ ਬੁਲਾਰਾ ਹੁੰਦਾ, ਤੇ ਉਸ ਵਿਸ਼ੇ ਤੇ ਅਸੀਂ ਸਭ ਤੋਂ ਪਹਿਲਾਂ ਮੁੱਦਾ ਉਠਾਇਆ ਦੋ ਹਜ਼ਾਰ ਇੱਕੀ ਦੇ ਵਿੱਚ। ਚਰਨਜੀਤ ਚੰਨੀ ਦੇ ਹੱਥ ਦੀਆਂ ਬਣੀਆਂ ਸੰਦਾਂ ਸਾਡੇ ਕੋਲ ਨੇ, ਜੋ ਸਾਡੇ ਹਲਕੇ ਦੇ ਡਿਪਟੀ ਸੀਐਮ, ਅਸੀਂ ਉਹਨਾਂ ਦੇ ਹਲਕੇ ਦੇ ਮੁਤਾਬਕ ਜਦੋਂ ਉਹਨਾਂ ਨੇ ਉਹਨਾਂ ਦੀ ਸਤਰ ਸਾਇਆ ਹੇਠ ਸਾਰਾ ਕੁਝ ਸਾਡਾ ਇਹ ਮੌਜੂਦ ਬਣਿਆ ਸੀਗਾ ਤੇ ਉਹਨਾਂ ਨੇ ਬਣਾ ਕੇ ਦਿੱਤੀਆਂ ਸੀਗੀਆਂ ਸੰਦਾਂ, ਅੱਜ ਵੀ ਸਾਡੇ ਸਰਪੰਚ ਸਾਹਿਬ ਦੇ ਕੋਲ ਨੇ, ਪਰ ਸਰਪੰਚ ਸਾਹਿਬ ਨੇ ਦਿੱਤੀਆਂ ਨਹੀਂ। ਉਹਨਾਂ ਸੰਦਾਂ ਦੇ ਮਸਲੇ ਦੇ ਵਿੱਚ ਵੀ ਗੱਲ ਕਰਦੇ ਹਾਂ। ਬਾਕੀ ਬੱਤੀ ਸਾਲ ਮੇਰੀ ਉਮਰ ਹੋ ਗਈ, ਬੱਤੀਆਂ ਸਾਲਾਂ ਦੇ ਵਿੱਚ ਇਸ ਛੱਪੜ ਦੀ ਬੜੀ ਗ੍ਰਾਂਟ ਆਈ, ਬੜੇ ਸਰਪੰਚ ਆਏ। ਹੁਣ ਵੀ ਜਿਹੜੀ ਜਿਹੜੀ ਬਾਜ਼ਾਰ ਤੋਂ ਆਉਂਦੀ ਹੈ, ਸਿਰਫ ਉਹਨਾਂ ਨੂੰ ਆਪਣੇ ਖਾਣ ਦੇ ਨਾਲ ਮਤਲਬ ਆ, ਹੋਰ ਇਸ ਤੋਂ ਇਲਾਵਾ ਕੋਈ ਕੁਛ ਨਹੀਂ ਕਰਨ ਡਿਆ ਸਿਰਫ ਤੋਂ ਸਿਰਫ ਇੱਕ, ਜੇ ਤੁਸੀਂ ਘਰਾਂ ਦੇ ਹਾਲਾਤ ਵੇਖੋਗੇ, ਇੱਕ ਪਰਿਵਾਰ ਦੇ ਵਿੱਚ ਦਸ ਮੈਂਬਰ ਨੇ ਤੇ ਤਿੰਨ ਜਾਂ ਦੋ ਚਾਰ ਕਮਰੇ ਨੇ, ਉਹਨਾਂ ਦੇ ਵਿੱਚ ਐਡਜਸਟਮੈਂਟ ਕਰਨਾ ਇੰਨਾ ਕੁ ਔਖਾ ਹੈ ਜਿਹੜਾ ਬੇਹੱਦੋਂ ਵੱਧ।
ਜੀ।
ਜਿਹੜਾ ਬੰਦਾ ਆਵਾਜ਼ ਚੁੱਕਦਾ ਉਹਦੀ ਆਵਾਜ਼ ਨੂੰ ਬੰਦ ਕੀਤਾ ਜਾਂਦਾ। ਕੋਈ ਪ੍ਰਸ਼ਾਸਨ ਦੇ ਵੱਲੋਂ ਅਜੇ ਤੱਕ ਕੋਈ ਵੀ ਮਤਲਬ ਇਸ ਰਾਓੁਵਾਲ ਦੇ ਹਲਕੇ ਦੇ ਵਿੱਚ ਜਿਹੜੀ ਗ੍ਰਾਂਟ ਆਈ ਆ, ਜਿਹੜਾ ਮੁੱਦਾ ਬਣਿਆ ਹੈ, ਕਦੀ ਵੀ ਕਿਸੇ ਗੱਲ ਦੇ ਉੱਪਰ ਚਰਚਾ ਨਹੀਂ ਹੋਈ। ਜੇ ਚੰਨੀ ਸਾਹਿਬ ਨੇ ਇੰਨਾ ਹੁਕਮ ਕੀਤਾ ਸੀ, ਕਿਉਂਕਿ ਉਹ ਸੀ ਐਮ ਰਹੇ ਸੀਗੇ ਸੌ ਦਿਨ, ਸੌ ਦਿਨ ਦੇ ਵਿੱਚ ਉਹਨਾਂ ਨੇ ਸਭ ਤੋਂ ਪਹਿਲਾਂ ਮੀਟਰਾਂ ਦੀ ਜਿਹੜੀ ਗੱਲ ਕੀਤੀ ਸੀ ਕਿ ਮੀਟਰ ਮਾਫ, ਜਿਹੜੇ ਬਿੱਲ ਸੱਠ ਸੱਠ ਹਜ਼ਾਰ ਰੁਪਈਆ ਪਿਆ ਸੀਗਾ, ਉਹਨਾਂ ਬਿੱਲਾਂ ਨੂੰ ਉਹਨਾਂ ਨੇ ਲੈ ਕੇ ਮੁੱਦਾ ਉਠਾਇਆ ਤੇ ਉਹਨਾਂ ਨੇ ਕਿਹਾ ਕਿ ਇਹ ਬਿੱਲ ਮਾਫ ਹੋਣੇ ਚਾਹੀਦੇ। ਬਿੱਲ ਮਾਫ ਹੋ ਗਏ, ਸਿਕਿਉਰਟੀਆਂ ਲੋਕਾਂ ਨੇ ਦੁਬਾਰਾ ਤਾਰੀਆਂ। ਮੇਰਾ ਵੀ ਡੈਡੀ ਆ ਜਿਹਦਾ ਨਾਮ ਬਚਨ ਮਸੀਹ ਆ, ਸਨ ਆਫ ਅੰਬੂ ਮਸੀਹ ਆ। ਮਤਲਬ ਕਹਿਣ ਦਾ ਕਿ ਉਹਨਾਂ ਨੇ ਸਿਕਿਉਰਿਟੀ ਦੁਬਾਰਾ ਮਾਫੀ ਦਾ ਨਾਲ ਲਿਖ ਕੇ ਸਾਰਾ ਕੁਝ ਦਿੱਤਾ, ਅਜੇ ਤੱਕ ਸਾਡਾ ਮੀਟਰ ਨਹੀਂ ਆਇਆ। ਮਤਲਬ ਇਹ ਕਿ ਸਰਕਾਰਾਂ ਸਾਰਾ ਕੁਝ ਕਰਦੀਆਂ ਨੇ, ਇਹ ਬੰਦੇ ਕਰ ਨਹੀਂ ਦਿੰਦੇ ਤਾਂ ਇਸ ਮੁੱਦੇ ਦੇ ਉੱਪਰ ਸਾਡੀ ਇਹ ਇਹਨੂੰ ਪਤਾ ਨਹੀਂ ਕਿੱਥੇ ਇਸਤੇਮਾਲ ਕੀਤਾ ਗਿਆ ਜਾਂ ਕੀ ਕੀਤਾ ਗਿਆ ਜਾਂ ਕੀ।
ਜੀ।
ਇਸ ਘਰ ਦੀਆਂ ਘੱਟ ਤੋਂ ਘੱਟ ਤੇਈ ਵੋਟਾਂ ਨੇ ਇਸ ਪਰਿਵਾਰ ਦੀਆਂ, ਜਿਨ੍ਹਾਂ ਦੇ ਕੋਲ ਅਸੀਂ ਅੱਜ ਖੜ ਕੇ ਵੀਡੀਓ ਬਣਾਉਣ ਡਏ ਹਾਂ।
ਜਦੋਂ ਵੋਟਾਂ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਬੜੇ ਵੱਡੇ ਉੱਚੇ ਲੈਵਲ ਦੇ ਵਾਅਦੇ ਕਰਕੇ ਸਰਕਾਰ ਸਾਡੇ ਨਾਲ ਜਾਂਦੀ ਹੈ। ਬਾਅਦ ਦੇ ਵਿੱਚ ਕੋਈ ਵੀ ਕੋਈ ਪ੍ਰਸ਼ਾਸਨ ਜਾਂ ਕੋਈ ਅਗੂਆ ਪਿੰਡ ਦਾ ਕੋਈ ਉਸ ਚੀਜ਼ ਵੱਲ ਧਿਆਨ ਨਹੀਂ ਦਿੰਦਾ ਕਿ ਜਿਹੜਾ ਧਿਆਨ ਬਣਦਾ ਹੈ ਕਿ ਜਿਹੜਾ ਇਨਸਾਨ ਉਸ ਚੀਜ਼ ਨੂੰ ਪੂਰਾ ਕਰੇ। ਜੇ ਗੱਲ ਕਰੀਏ ਹੁਣ ਜਦੋਂ ਦੀ ਆਮ ਪਾਰਟੀ ਬਣੀ ਆ, ਤੇ ਆਮ ਪਾਰਟੀ ਦੇ ਸ਼ੁਭਮ ਭਾਰਦਵਾਜ ਜਿਹੜੇ ਨੇ, ਉਹਨਾਂ ਦੇ ਹੱਥ ਕਮਾਂਡ ਦਿੱਤੀ ਗਈ ਆ, ਜੋ ਰਾਜੂ ਸਰਪੰਚ ਦੇ ਘਰ ਵੱਲੋਂ ਉਸ ਬੰਦੇ ਦੇ ਹੱਥ ਦੇ ਵਿੱਚ ਕਮਾਂਡ ਆਉਣ ਦੇ ਬਾਵਜੂਦ ਵੀ ਇਸ ਛੱਪੜ ਦੇ ਵਿੱਚ ਜਿੰਨੀ ਵਾਰੀ ਵੀ ਪਾਣੀ ਕੱਢਿਆ ਗਿਆ ਜਾਂ ਨਹੀਂ ਕੱਢਿਆ ਗਿਆ, ਅਸੀਂ ਇਸ ਚੀਜ਼ ਦੇ ਉੱਪਰ ਮੁੱਦਾ ਮੈਂ ਜਦੋਂ ਕਰਦਾ ਕੋਈ ਗੱਲ ਤੇ ਮੈਂ ਇਹੋ ਸਾਫ਼ ਲਫ਼ਜ਼ਾਂ 'ਚ ਮੈਂ ਦੱਸਦਾ ਕਿ ਮੈਨੂੰ ਕੋਈ ਡਰ ਖਤਰਾ ਨਹੀਂ ਹੈ। ਜੇ ਦੋ ਘੰਟੇ ਟਰੈਕਟਰ ਚੱਲੂਗਾ ਤੇ ਬਾਰਾਂ ਘੰਟੇ ਲਿਖੇ ਜਾਣੇ ਨੇ। ਪਾਣੀ ਉੱਥੇ ਦੀ ਉੱਥੇ ਹੀ ਆ। ਬਸ ਹਰ ਇੱਕ ਇਨਸਾਨ ਨੂੰ ਇਹ ਆ ਵੀ ਇਸ ਪਿੰਡ ਦੀ ਗਰਾਂਟ ਖਾਧੀ ਜਾਏ, ਇਸ ਪਿੰਡ ਦਾ ਵਿਕਾਸ ਭਾਵੇਂ ਹੋਵੇ ਤੇ ਭਾਵੇਂ ਨਾ ਹੋਵੇ, ਬਸ ਸਾਡੀਆਂ ਕੋਠੀਆਂ ਉੱਚੀਆਂ ਹੋਣ, ਸਾਡੀਆਂ ਕਾਰਾਂ ਬਣ ਜਾਣ, ਸਾਡਾ ਘਰ ਬਣ ਜਾਏ, ਬਸ ਇਹਨਾਂ ਚੀਜ਼ਾਂ ਦੇ ਨਾਲ। ਮਤਲਬ ਪ੍ਰਸ਼ਾਸਨ ਵੱਲੋਂ ਕੋਈ ਕਮੀ ਨਹੀਂ ਆ, ਸਰਕਾਰਾਂ ਵੱਲੋਂ ਕੋਈ ਕਮੀ ਨਹੀਂ ਕਿ ਉਹ ਪੈਸਾ ਨਹੀਂ ਦਿੰਦੀਆਂ, ਦਿੰਦੀਆਂ ਸਰਕਾਰਾਂ, ਪਰ ਸਾਡੇ ਪਿੰਡ ਦੇ ਜਿਹੜੇ ਅਗੂਏ ਨੇ ਨਾ, ਉਹ ਪੈਸੇ ਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਨਹੀਂ ਕਰਦੇ। ਮੇਰੀ ਪ੍ਰਸ਼ਾਸਨ ਦੇ ਅੱਗੇ ਇਹੀ ਬੇਨਤੀ ਆ ਕਿ ਜਿਹੜਾ ਪੈਸਾ ਆ ਨਾ, ਇਸ ਪੈਸੇ ਦੀ ਇਨਕੁਆਇਰੀ ਕੀਤੀ ਜਾਵੇ, ਇਸ ਪੈਸੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ, ਜਿੱਥੇ ਵੀ ਜਿਹਦੇ ਕੋਲ ਵੀ ਜ਼ਬਤ ਆ ਉਸ ਚੀਜ਼ ਨੂੰ ਪੂਰਾ ਕੀਤਾ ਜਾਵੇ। ਮੇਰੀ ਪ੍ਰਸ਼ਾਸਨ ਦੇ ਅੱਗੇ ਹੱਥ ਜੋੜ ਕੇ ਬੇਨਤੀ ਆ ਇਹਨਾਂ ਚੀਜ਼ਾਂ ਦੇ ਉੱਪਰ ਕਿ ਜਿਹੜਾ ਬੰਦਾ ਆਵਾਜ਼ ਉਠਾਉਂਦਾ ਹੈ, ਉਹਦੇ ਉੱਤੇ ਪਰਚੇ ਪਾ ਕੇ ਉਹਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਦੀ ਜ਼ੁਬਾਨ ਨੂੰ ਬੰਦ ਕੀਤਾ ਜਾਂਦਾ ਹੈ। ਤਾਂ ਮੈਂ ਇੰਨਾ ਖੋਲ੍ਹਦਾ ਹੋਇਆ ਪਿੰਡ ਰਾਓੁਵਾਲ ਦੇ ਵਾਸਤੇ ਕੋਈ ਮੇਰਾ ਆਪਣੇ ਘਰ ਦਾ ਨਿੱਜੀ ਮਾਮਲਾ ਨਹੀਂਗਾ, ਤੇ ਇਸ ਲਈ ਇਸ ਚੀਜ਼ ਦੀ ਪੜਤਾਲ ਕੀਤੀ ਜਾਵੇ ਕਿ ਜਦੋਂ ਦੀ ਇਸ ਚੀਜ਼ ਦੇ ਵਿੱਚ ਅਸੀਂ ਵੇਖਿਆ ਏ ਜੋ ਕੁ ਸਾਡੇ ਪਿੰਡ ਦਾ ਹਾਲਾਤ ਤੁਸੀਂ ਵੇਖਿਆ, ਨੌਜਵਾਨ ਧੀਆਂ ਸਲਵਾਰਾਂ ਪਹੁੰਚੇ ਚੁੱਕ ਚੁੱਕ ਕੇ ਲੰਘਦੀਆਂ ਨੇ, ਕਿੱਡੀ ਕੁ ਚੰਗੀ, ਕਿੱਡੀ ਕੁ ਇੱਕ ਮਤਲਬ ਸਕੂਲ ਦੇ ਬੱਚਿਆਂ ਸਾਹਮਣੇ ਸਕੂਲ ਆ, ਜਿਹੜਾ ਸਿਸਟਮ ਆ ਪੂਰਾ ਖਰਾਬ ਹੋਇਆ ਹੈ, ਪਰ ਕੋਈ ਵੀ ਇਨਸਾਨ ਇਸ ਚੀਜ਼ ਉੱਤੇ ਮੁੱਦਾ ਨਹੀਂ ਹੈ।
ਸਕੂਲ ਦੇ ਬੱਚਿਆਂ ਬਾਰੇ। ਆਹ ਦੇਖੋ ਸਕੂਲ ਸਾਹਮਣੇ ਸਕੂਲ ਆ, ਇੱਥੋਂ ਬੱਚੇ ਲੰਘ ਕੇ ਜਾਂਦੇ ਆ।
ਇਸ ਤੇ ਅੱਜ ਕੀ ਕਿਹਾ ਹੈ ਕਿ ਜਿਮਨੀ ਚੋਣ ਆਈ ਹੈ, ਖੁਦਾ ਦਾ ਬੜਾ ਸ਼ੁਕਰ ਆ ਕਿ ਇਸ ਜਿਮਨੀ ਚੋਣ ਦੇ ਵਿੱਚ ਅਸੀਂ ਵੱਡੇ ਪੱਧਰ ਤੇ ਆਪਣੀਆਂ ਮੰਗਾਂ ਪੂਰੀਆਂ ਕਰਨੀਆਂ ਨੇ। ਫਿਰ ਪੰਜ ਆਪਣਾ ਰਾਓੁਵਾਲ ਦੇ ਵਿੱਚੋਂ ਕ੍ਰਿਸਚੀਅਨ ਭਾਈਚਾਰੇ ਦੇ ਯੂਥ ਦੇ ਨਾਲ ਅਸੀਂ, ਮੈਂ ਵਿਸ਼ਵਾਸ ਜਤਾਉਣਾ ਕਿ ਮੈਂ ਪਾਸਟਰ ਸਾਬਰ ਮਸੀਹ, ਅਸੀਂ ਉਸ ਪਾਰਟੀ ਦਾ ਬੂਥ ਜਿਤਾਵਾਂਗੇ ਜਿਹੜਾ ਸਾਡਾ ਹੱਕ ਦੇ ਵਿੱਚ ਸਾਡਾ ਹੱਕ ਪੂਰਾ ਦਿਵਾਵੇਗਾ। ਸਾਰਿਆਂ ਨੂੰ ਜੈ।
ਆਮੀਨ ਜੈ।
ਮੇਰੇ ਭਰਾਓ ਤੇ ਅਫਸਰੋ, ਜਿੰਨੇ ਵੀ ਅਫਸਰ ਨੇ, ਉਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਉਹਨਾਂ ਗਾੜੀ ਵੀ ਸਾਰੇ ਧਿਆਨ ਨਾਲ ਇਹ ਵੀਡੀਓ ਵੇਖਣ ਤੇ ਧਿਆਨ ਨਾਲ ਸੁਣਨ, ਕਿਉਂਕਿ ਇਹ ਪਿੰਡ ਦਾ ਇਹੋ ਜਿਹਾ ਮੁਖੀਆ ਸੀ, ਇਹ ਪੈਸੇ ਲੈ ਕੇ ਆਂਦਾ ਮੈਂ ਬਣਿਆ ਹਾਂ। ਸੁ- ਸੁਖਜਾ- ਸਰਦਾਰ ਸੁਖਜਿੰਦਰ ਸਿੰਘ ਨੇ ਛਿਆਨਵੇਂ ਹਜ਼ਾਰ ਕਰੋੜ ਕਿੰਨਾ ਛਿਆਨਵੇਂ ਲੱਖ ਰੁਪਈਆ ਸਾਡੇ ਪਿੰਡ ਵਿੱਚ ਦਿੱਤਾ।
ਛਿਆਨਵੇਂ ਲੱਖ।
ਸੁਖਜਿੰਦਰ ਸਿੰਘ ਨੇ ਕੋਈ ਮਾੜਾ ਕੰਮ ਨਹੀਂ ਕੀਤਾ, ਉਹਨੇ ਵਧੀਆ ਕੰਮ ਕੀਤਾ ਸੁਖਜਿੰਦਰ ਸਿੰਘ ਰੰਧਾਵਾ ਨੇ।
ਉਹਨੇ ਸਾਡੇ ਪਿੰਡ ਦੇ ਵਿਕਾਸ ਲਈ ਪੈਸੇ ਦਿੱਤੇ ਆ। ਇਹਨੇ ਆਪਣੇ ਬੱਚੇ ਜਿੰਨੇ ਆ, ਦੋ ਬੱਚੇ ਨੇ ਤੇ ਫੜ ਕੇ ਤੇ ਬਾਹਰ ਭੇਜਤੇ ਆ ਤੇ ਗਰੀਬਾਂ ਦੀ ਯਹੀ ਤੇਹੀ ਪੂਰੀ ਫੇਰੀ ਆ। ਜਿਹੜਾ ਕੋਈ ਮੁੱਦਾ ਚੁੱਕਦਾ ਸੀ, ਉਹਦੇ ਤੇ ਪਰਚਾ ਕਰਾਇਆ ਜਾਂਦਾ ਸੀ। ਮੇਰਾ ਮੁੰਡਾ ਸੀਗਾ, ਮੇਰੇ ਮੈਂ ਮੁੱਦਾ ਚੁੱਕਿਆ ਸੀ, ਮੇਰੇ ਮੁੰਡੇ ਤੇ ਝੂਠੀਆਂ ਗੋਲੀਆਂ ਪਾ ਕੇ ਸੌ ਗੋਲੀ ਪਾਤੀ ਤੇ ਦਸ ਗ੍ਰਾਮ ਹੀਰੋਇਨ ਪਾ ਕੇ ਤੇ ਮੇਰੇ ਮੁੰਡੇ ਨੂੰ ਸਾਲ ਜੇਲ੍ਹ 'ਚ ਰੱਖਿਆ ਇਹਨਾਂ ਨੇ। ਤੇ ਜੇ ਅਸੀਂ ਕੋਈ ਗੱਲ ਕਰਦੇ, ਜਿਹੜਾ ਵੀ ਹੁਣ ਕੋਈ ਉੱਠਦਾ ਗੱਲ ਕਰਦਾ, ਉਹਨੂੰ ਦਬਾਇਆ ਜਾਂਦਾ ਸੀ। ਸੁਖਜਿੰਦਰ ਸਿੰਘ ਰੰਧਾਵਾ ਸਾਡੇ ਗਰੀਬਾਂ ਲਈ ਸੋਚਦਾ ਆ, ਉਹ ਪੈਸੇ ਭੇਜਦਾ ਆ, ਪਰ ਜਿਹੜਾ ਪੰਡਤ ਰਜਿੰਦਰ ਕੁਮਾਰ ਅ, ਜਈ ਆ, ਇਹਦੀ ਘਰ ਦੀ ਸਰਪੰਚ ਆ, ਇਹ ਤੇ ਇਹ ਸਾਰੇ ਪੈਸੇ ਆਪਣੇ ਖਾ ਗਿਆ, ਜੇਬ 'ਚ ਪਾ ਗਿਆ, ਇੱਕ ਰੁਪਈਆ ਨਹੀਂ ਇਹਨੇ ਸਾਡੇ ਪਿੰਡ ਵਿੱਚ ਲਾਇਆ। ਤੇ ਮਿਹਰਬਾਨੀ ਕਰਕੇ ਇਹਦੀ ਇਨਕੁਆਇਰੀ ਕੀਤੀ ਜਾਵੇ, ਇਹਦੇ ਤੇ ਕਾਰਵਾਈ ਕੀਤੀ ਜਾਵੇ। ਜੋ ਸੰਦਾਂ ਨੇ ਸਾਰੀਆਂ ਇਨ- ਇਹਨਾਂ ਸਾ- ਜੋ ਜੋ ਸੰਦਾਂ ਨੇ ਇਹਨੇ ਸਾਰੀਆਂ ਪੰਜ ਪੰਜ ਹਜ਼ਾਰ ਰੁਪਈਆ ਲੋਕਾਂ ਕੋਲ ਮੰਗਦਾ, ਉਹ ਕਿਹੜੀ ਚ ਮੰਗਦਾ? ਉਹ ਸਰਕਾਰ ਨੇ ਫ੍ਰੀ ਦਿੱਤੀਆਂ ਨੇ। ਚੰਨੀ ਨੇ ਤੇ ਮੁੱਖ ਮੰਤਰੀ ਨੇ ਭਲਾ ਕੀਤਾ ਗਰੀਬਾਂ ਦਾ, ਉਹਨੇ ਸੰਦਾਂ ਸਾਰਿਆਂ ਨੂੰ ਬਣਾ ਕੇ ਦਿੱਤੀਆਂ ਨੇ, ਪਰ ਇਹਨੇ ਇਹ ਸਰਪੰਚ ਨੇ ਇਹੋ ਜਿਹਾ ਗਰੀਬਾਂ ਨੂੰ ਤੁੰਨਿਆ ਵੀ ਜਿਹੜਾ ਕਹਿਣ ਦੀ ਗੱਲ ਨਹੀਂ ਗੀ। ਦਾਣੇ ਇਹ ਆਪ ਖਾ ਜਾਂਦਾ ਰਿਹਾ, ਗਰੀਬਾਂ ਨੂੰ ਦਿੰਦਾ ਨਹੀਂ ਰਿਹਾ। ਸਾਰਾ ਕੁਝ ਇਹੋ ਜਿਹਾ ਕੰਮ।
ਤੇ ਖਾਸ ਤੌਰ ਤੇ ਹਲਕਾ ਇੰਚਾਰਜ ਦੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਅਤੇ ਗੁਰਦੀਪ ਸਿੰਘ ਧਾਰੀਵਾਲ ਸਾਹਿਬ ਨੂੰ, ਸ਼ਹਿਰੀ ਕਲਸੀ ਨੂੰ ਵੀ ਸਾਡੇ ਪਿੰਡ ਦੀ ਸਪੈਸ਼ਲ ਟੀਮ ਘੱਲ ਕੇ ਜਾਂਚ ਕੀਤੀ ਜਾਵੇ, ਵਿਜੀਲੈਂਸ ਇਨਕੁਆਇਰੀ ਲਾਈ ਜਾਵੇ। ਮੇਰੀ ਬੇਨਤੀ ਮਾਨ ਸਾਹਿਬ ਨੂੰ ਵੀ ਇਹ ਪਿੰਡ ਮਸੀਹਾਂ ਦਾ ਵਾ, ਹਲਕਾ ਡੇਰਾ ਬਾਬਾ ਨਾਨਕ ਮਸੀਹ ਲੋਕਾਂ ਦੀ ਵੋਟਾਂ ਆ, ਜੱਟਾਂ ਦੀਆਂ ਵੋਟਾਂ ਜ਼ਰੂਰ ਨੇ ਪਰ ਲਿਸਟਾਂ ਵਿੱਚ ਬੱਚੇ ਬਾਹਰ ਨੇ, ਇੱਥੇ ਲੋਕ ਮਸੀਹ ਵਸਦੇ ਨੇ ਹਲਕੇ 'ਚ। ਜੇ ਇਲੈਕਸ਼ਨ ਲੜਨੀ ਹੈ ਮਾਨ ਸਾਹਿਬ ਇੱਥੇ ਤੇ ਮਸੀਹਾਂ ਦੀ ਬਾਂਹ ਫੜੋ। ਇੰਨੀ ਗੱਲਾਂ ਕਿਤੇ।